ਦਿਖਾ ਰਹੀ ਹੈ ਆ ਬਿੱਲ ਦਿਖਾਈ ਜਾਂਦੀ ਹੈ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ ਮੈਨੂੰ ਪਤਾ ਹੈ ਪੀਡੀਸੀ ਦੇ ਸਾਹਮਣੇ ਬੈਠਾ ਹੋਣਾ ਦੇਖਣ ਵਾਸਤੇ ਆ ਗਰੀਬ ਬੀਬੀਆਂ ਦੇ ਬਿੱਲ ਦੇਖ ਲਓ ਜਿਹੜਾ ਕਹਿੰਦਾ ਮੈਂ ਬਿੱਲ ਮੁਫਤ ਕੀਤੇ ਆ ਆ ਸਾਰੀਆਂ ਬੀਬੀਆਂ ਆਈਆਂ ਬੀਬੀਆਂ ਦੱਸਿਓ ਹੱਥ ਖੜਾ ਕਰਕੇ ਤੁਹਾਡੇ ਬਿੱਲ ਆ ਰਹੇ ਕਿ ਨਹੀਂ ਆ ਦੇਖੋ ਸਾਰੀਆਂ ਬੀਬੀਆਂ ਨੇ ਹੱਥ ਖੜੇ ਕਰਕੇ ਕਿਹਾ ਕੀ ਝਾੜੂ ਵਾਲੇ ਨੇ ਝੂਠ ਬੋਲ ਕੇ ਪਹਿਲੇ ਤਾਂ ਕੀ ਭਗਵੰਤ ਮਾਨ ਨੇ 1000 ਰੁਪਏ ਦਿੱਤਾ ਕਿ ਨਹੀਂ ਤੁਹਾਨੂੰ ਉਹਨੂੰ ਝੂਠ ਬੋਲਿਆ 1000 ਰੁਪਏ ਦਾ ਵੀ ਝੂਠ ਬੋਲਿਆ ਤੇ ਬਿੱਲਾਂ ਦਾ ਵੀ ਆ ਦੇਖੋ ਬਿੱਲ ਆ ਇਹ ਗ੍ਰੀਪ ਪੀਪੀ ਦਾ ਆ 21000 ਰੁਪਏ ਦਾ ਬਿੱਲ ਆ ਦੇਖੋ 20200 ਦੇ ਬਿੱਲ ਆ ਦੇਖੋ ਬਿੱਲ ਆ ਬੀਬੀ ਨੇ 10900 ਦਾ ਬਿੱਲ ਦੇ ਕੋਕੀ ਦੀ 3 ਬੀਬੀ ਦਾ ਬੀਬੀ ਜੀ ਦੱਸੋ ਤੁਹਾਡਾ ਘੋਡੇ ਘਰ ਦਾ ਬਿੱਲ ਹੈ ਕਾਹਦਾ ਯਾ ਦੋਸਤਾਂ ਦੇ ਘਰ ਮਕਾਨ ਉਹ ਡਿੱਕੇ ਪਿਆ ਜੀ ਸਾਡੀ ਕਿੰਨੀ ਗੱਲ ਨੂੰ ਸੁਣਵਾਈ ਗਈ ਸੁਣਵਾਈ ਨਹੀਂ ਹਰਦਾ ਛੋਟਾ ਸਾਰੇ ਕਰੀਬ ਕਰਾਂ ਦੇ ਪੱਲ ਹੈਗੇ ਜਿਹੜੇ ਭਗਵੰਤ ਮਾਨ ਝੂਟਪੋਰ ਕੇ ਕਹਿੰਦਾ ਮੈਂ ਸਾਰਿਆਂ ਦੇ ਪੱਲ ਮਾਫ ਕੀਤੇ ਆ ਆ ਦੇਖੋ ਬੀਬੀਆਂ ਮੈਂ ਫਿਰ ਤੋਂ ਪੁੱਛਣਾ ਚਾਹਣਾ ਜੇ ਜੇ ਤੁਹਾਡੇ ਬਿੱਲ ਆਏ ਤੇ ਹੱਥ ਖੜੇ ਕਰ ਦਿਓ ਆ ਦੇਖੋ ਸਾਰੀਆਂ ਬੀਬੀਆਂ ਨੇ ਹੱਥ ਖੜੇ ਕੀਤੇ ਆ ਦੇਖੋ ਬਿੱਲ ਆਏ ਆ ਇਸ ਕਰਕੇ ਆ ਜਿਹੜੇ ਠੱਗ ਝਾੜੂ ਵਾਲੇ ਆ ਉਹ ਝਾੜੂ ਵਾਲਿਆਂ ਨੂੰ ਭਜਾਈਏ ਤੇ ਆਪਾਂ ਤੱਕਣੀ ਤੇ ਮੋਰ ਲਾ ਕੇ ਬਾਦਲ ਅਕਾਲੀ ਦਰ ਨੂੰ ਲੈ ਕੇ ਆਈਓ ਅਕਾਲੀ ਧੋਮ ਨਹੀਂ ਕਾਲੀ ਦਰ ਨੂੰ ਲੈ ਕੇ ਆਈਏ ਮੇਰਾ ਇਹ ਮਾਸਟਰ ਦਿਹਾੜਾ ਦਾ ਬੱਚਾ ਮੇਰਾ ਤਾਂ ਪਰਮਜੀਤ ਕੌਰ ਆ ਜੀ ਇਹਨਾਂ ਦੇ ਝਾੜੂ ਦੇ ਆਗੂਆਂ ਨੇ ਮੇਰੇ ਪਿੱਛੇ ਨੰਬਰ ਤੇ ਮਕਾਨ ਆਇਆ ਸੀਗਾ ਜੀ ਅਸੀਂ ਜਮਾ ਗਰੀਬ ਪਰਿਵਾਰ ਆ ਮੇਰਾ ਬੇਟਾ ਚੰਡੀਗੜ੍ਹ ਦਾਖਲ ਸੀਗਾ ਮੇਰੇ ਬੇਟੇ ਦਾ ਹੁਣ ਵੀ ਪ੍ਰੇਸ਼ਣ ਹੋਇਆ ਮੇਰਾ 7 ਫੁੱਟ ਤੇ ਇਹਨਾਂ ਨੇ ਕਮਰਾ ਰਕਾ ਦਿੱਤਾ ਝਾੜੂ ਆਹ ਸਾਡ ਝਾੜੂ ਵਾਲਾ ਨੂੰ ਪਜਾਵਾਂਗੇ ਤੁਹਾਨੂੰ ਸਾਰਿਆਂ ਨੂੰ ਇਨਸਾਫ਼ ਦਵਾਵਾਂਗੇ